ਇੱਥੇ ਕਿਸਾਨੀ ਧਰਨੇ ਤੇ ਕਿਸਾਨ ਡਟ ਕੇ ਖੜੇ ਨੇ ਬਾਰਡਰਾਂ ਤੇ ਤੇ ਸਰਕਾਰ ਤੇ ਪ੍ਰਸ਼ਾਸਨ ਦਾ ਨਾਲ ਜਿਹੜੀਆਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਜਿੱਦ ਤੇ ਅੜੇ ਹੋਏ ਨੇ, ਉੱਥੇ ਹੀ ਉਹ ਬੀਬੀਆਂ ਵੀ ਜਿਹੜੀਆਂ ਨੇ ਉਹ ਅੰਦੋਲਨ ਦੇ ਵਿੱਚ ਕੁੱਦ ਗਈਆਂ ਨੇ। ਤੇ ਨਾਲ ਤਸਵੀਰਾਂ ਜਿਹੜੀਆਂ ਚੱਲ ਰਹੀਆਂ ਨੇ ਕਿ ਬੀਬੀਆਂ ਨੇ ਉੱਥੇ ਇੱਕ ਰੈਲੀ ਕੱਢੀ ਹੈ। ਰੈਲੀ ਜਿਹੜੀ ਸੀ ਮਾਤਾਵਾਂ ਨੇ, ਭੈਣਾਂ ਨੇ ਇਕੱਠੇ ਹੋ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਕੱਢੀ ਹੈ। ਤੇ ਕੀ ਕਹਿੰਦੀਆਂ ਨੇ ਬੀਬੀਆਂ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੇ ਸਭ ਤੋਂ ਪਹਿਲਾਂ ਤਾਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਜਿਹੜਾ ਰੋਹ ਹੈ ਉਹ ਇਕੱਲੇ ਕਿਸਾਨਾਂ ਦਾ ਨਹੀਂ, ਹਰ ਇੱਕ ਨਾਗਰਿਕ ਦਾ ਜਾਂ ਹਰ ਇੱਕ ਵਿਅਕਤੀ ਦਾ ਜਿਹੜਾ ਹੈ ਉਹ ਸਰਕਾਰ ਦੇ ਖਿਲਾਫ ਹੈ ਕੋਈ ਆਪਣੀਆਂ ਮੰਗਾਂ ਨੂੰ ਲੈ ਕੇ। ਆਓ ਸੁਣਦੇ ਆ ਇਹਨਾਂ ਬੀਬੀਆਂ ਦਾ ਕੀ ਕੁਝ ਕਹਿਣਾ ਹੈ ਸਰਕਾਰ ਦੇ ਖਿਲਾਫ। ਜਦੋਂ ਬਾਰਡਰ ਤੇ ਰੇਲ- ਰੈਲੀ ਕੱਢਤੀ ਤਾਂ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇਖਦਾ ਰਹਿ ਗਿਆ ਤੇ ਉਹਨਾਂ ਦੇ ਸਾਹਮਣੇ ਬਾਰਡਰ ਤੇ ਹੀ ਜਿਹੜਾ ਹੈ ਆਹ ਰੈਲੀ ਕੱਢੀ ਗਈ ਆ ਮਾਤਾਵਾਂ ਵੱਲੋਂ। ਪਹਿਲਾਂ ਆਪਾਂ ਸੁਣਦੇ ਹਾਂ ਕੀ ਕਹਿੰਦੀਆਂ ਨੇ ਇਹ ਬੀਬੀਆਂ। ਗੱਲਬਾਤ ਸੁਣ ਕੇ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਬੇਟਾ, ਸਾਡਾ ਹੱਕ ਚਾਹੀਦਾ। ਕਿਉਂ ਮੋਦੀ ਮਾਂ ਕਰਦਾ? ਹੱਕ ਚਾਹੀਦਾ ਸਾਨੂੰ, ਹੱਕ ਤੇ ਅਸੀਂ ਲੜਦੇ ਆ। ਹਾਂ।
ਸਾਡੇ ਸਾਡੇ ਸਾਰੇ ਸਾਡੇ ਭਾਈਆਂ ਨੂੰ ਹੱਕ ਦੇਣਾ ਚਾਹੀਦਾ। ਜੋ ਜੋ ਸਾਡੇ ਭਾਈਆਂ ਦਾ ਹੱਕ ਹੈ, ਉਹ ਹੱਕ ਮਿਲਣਾ ਚਾਹੀਦਾ ਹੈ। ਅਸੀਂ ਮੇਰੇ ਭਾਈਆਂ ਦੇ ਨਾਲ ਆ ਸਾਰੇ।
ਹਰ ਵਾਰ ਕਿਸਾਨਾਂ ਨਾਲ ਕਿਉਂ ਮਖੌਲ ਕੀਤਾ ਜਾਂਦਾ ਫਿਰ?
ਜਾਣ ਕੇ ਕਰਦੇ ਨੇ, ਜਾਣ ਕੇ ਕਰਦੇ ਨੇ।
ਜਾਣ ਕੇ ਕਰਦੇ।
ਅੱਛਾ।
ਹਾਂ।
ਕੌਣ ਕਰਦਾ ਇਹ ਮੇਨ?
ਮੋਦੀ ਜਿਹੜੇ ਵੋਟਾਂ ਪਾ ਕੇ ਜਿੱਤ ਕੇ ਵੋਟਾਂ ਲੈ ਕੇ ਫੇਰ ਕਰਦੇ ਨੇ।
ਹੈ ਮਾਤਾ, ਮੋਦੀ ਨੂੰ ਕੀ ਕਹੋਗੇ?
ਮੋਦੀ
ਆਹ ਦੇਖੋ, ਮਾਤਾਵਾਂ ਦਾ ਗੁੱਸਾ ਦੇਖ ਲਓ ਤੁਸੀਂ ਵੀ ਕਿੰਨਾ ਜ਼ਿਆਦਾ ਰੋਹ ਹੈ। ਇਹ ਬੀਬੀਆਂ ਨੇ ਰੈਲੀ ਕੱਢੀ ਆ ਬਾਰਡਰ ਤੇ, ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ।
ਹਾਂ ਵੀਰੇ, ਨਾਲ ਖੜੇ ਆ ਅਸੀਂ, ਪਦਾਰਥ ਖੜੇ ਨੇ।
ਇੱਕ ਜਾਣਾ, ਇੱਕ ਜਾਣਾ।
ਹੱਕਾਂ ਵਾਸਤੇ ਲੜਦੇ ਆ।
ਵੀ ਸਾਡੇ ਭਾਈਆਂ ਨੂੰ ਅੱਗੇ ਕਿਉਂ ਨਹੀਂ ਜਾਣ ਦਿੰਦੇ? ਕਿਉਂ ਰੋਕਿਆ ਜਾਂਦਾ ਹੈ? ਕਿਉਂ ਨਹੀਂ ਸਾਡੀ ਮੰਗਾਂ ਸੁਣੀਆਂ ਜਾਂਦੀਆਂ? ਕਿਉਂ ਨਹੀਂ ਸਾਡੀ ਸਾਥ ਹੁੰਦੀ ਆ?
ਕੱਲੀ ਕੱਲੀ ਮਾਤਾ ਮੂਹਰੇ ਹੋ ਹੋ ਕਹਿ ਰਹੀ ਆ, ਦੇਖ ਲਓ ਤੁਸੀਂ, ਗੱਲਾਂ ਦੇਖ ਲਓ। ਇਹ ਮੰਗਾਂ ਨੇ, ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ।
ਸ਼ਾਂਤ ਵਿੱਚ ਸ਼ਾਂਤ ਬੈਠੇ ਤੇ ਜੀ ਅਸੀਂ ਲੰਗਰ ਵੀ ਪਹੁੰਚਾਉਂਦੀਆਂ ਤੇ ਜੀ ਪਦਾਰਥ ਖੇੜ ਤੋਂ ਅਸੀਂ ਸਾਰੀ ਸੰਗਤ। ਅਸੀਂ ਭਾਈਆਂ ਨੂੰ ਆਈ ਕਹਿੰਦੇ ਵੀ ਸ਼ਾਂਤ ਰ- ਰੱਖਦੀ ਹੈ, ਸ਼ਾਂਤੀ ਹੈ। ਮੋਦੀ ਦੀ ਉਹ ਚਾਲ ਹੈ।
ਗੋਏ ਤਾਂ ਨਹੀਂ ਸਿੱਟਣੋਂ ਹਟੇ।
ਮੋਦੀ ਦੀ ਚਾਲ ਹੈ, ਮੋਦੀ ਦੀ ਉਹ ਚਾਲ ਹੈ।
ਅੱਛਾ ਮਾਤਾ, ਮਾਤਾ, ਅੱਜ ਕਿਵੇਂ ਦੇਖਦੇ ਹੋ, ਉਹੀ ਫੇਰ ਮਾਹੌਲ ਬਣਾਉਂਦੇ ਆ ਇਹ ਬਾਰ-ਬਾਰ?
ਹਾਂ ਵੀਰੇ, ਐ ਕਹਿੰਦੇ ਵੀ ਸਾਨੂੰ ਸਾਡਾ ਰੋਸ ਪ੍ਰਗਟ ਕਰਨ ਦਿਓ। ਜੇ ਅਸੀਂ ਦੁਖੀ ਆ ਤਾਂ ਅਸੀਂ ਉਰੇ ਪਹੁੰਚੇ ਆ, ਆਪਦਾ ਅੱਗੇ ਰੋਸ ਪ੍ਰਗਟ ਕਰਨਗੇ। ਸਾਨੂੰ ਕਿਉਂ ਨਹੀਂ ਕਰਦੇ ਰੋਸ ਪ੍ਰਗਟ?
ਸਰਕਾਰ ਪੂਰੀ ਮਜਬੂਰ ਹੋ ਰਹੀ ਹੈ ਸਰ ਕਿਸਾਨਾਂ ਨੂੰ। ਫਿਰ ਕਿਸਾਨ ਕਰਨ ਵੀ ਕੀ? ਮਜਬੂਰੀ ਹੈ ਕਿਸਾਨਾਂ ਦੀ ਵੀ ਖੜਨਾ, ਰੋਜੀ ਦੀ ਰੋਟੀ ਲਈ ਖੜੇ ਨੇ ਵੀ ਵਿਚਾਰੇ। ਕਿਹਦੇ ਕਿਸੇ ਦਾ ਨਹੀਂ ਜੀ ਕਰਦਾ ਵੀਰੇ ਘਰ ਪਰਿਵਾਰ ਛੱਡਣ ਨੂੰ, ਉਹਨਾਂ ਦੀ ਮਜਬੂਰੀ ਹੈ ਵਿਚਾਰਿਆਂ ਨੂੰ ਬੈਠਣਾ।
ਅਸੀਂ ਗੁਰਦੁਆਰੇ ਬੈਠਿਆਂ ਨੂੰ।
ਚਾਰ ਦਿਨ ਹੋ ਗਏ ਸਾਨੂੰ ਲੰਗਰ ਪਕਾਉਂਦਿਆਂ ਨੂੰ। ਜਦੋਂ ਤੱਕ ਕਿਸਾਨ ਭਾਈ ਰਹਿਣਗੇ ਸਾਡੇ ਬਾਰਡਰ ਤੇ, ਅਸੀਂ ਬਾਰਡਰ ਏਰੀਆ ਦੇ ਆ, ਉਦੋਂ ਤੱਕ ਅਸੀਂ ਐਂ ਹੀ ਲੰਗਰ ਛਕਾਉਂਦੇ ਰਵਾਂਗੇ, ਸ਼- ਲੰਗਰ ਬਣਾਉਂਦੇ ਰਵਾਂਗੇ।
ਹਾਂ, ਤੁਸੀਂ ਵੀ ਸੁਣਿਆ ਵੀ ਇਹ ਰੈਲੀ ਜਿਹੜੀ ਬਾਰਡਰ ਤੇ ਕੱਢੀ ਹੈ ਨਾ ਬੀਬੀਆਂ ਨੇ, ਜਿਹੜਾ ਰੋਹ ਦੇਖ ਸਕਦੇ ਹੋ ਆਪਣੀ ਮੰਗਾਂ ਨੂੰ ਲੈ ਕੇ ਕਿਸਾਨ ਸੜਕਾਂ ਦੇ ਉੱਤੇ ਉਤਰਿਆ ਹੋਇਆ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰਕੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਕਿਸਾਨਾਂ ਦੀ ਸਪੋਰਟ ਦੇ ਲਈ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।